ਤੁਸੀਂ ਦੇਖ ਰਹੇ ਹੋ Star News 18 ਚੈਨਲ। ਅਸੀਂ ਲੈ ਕੇ ਆਉਂਦੇ ਹਾਂ ਤੁਹਾਡੇ ਲਈ ਪੰਜਾਬ ਦੀਆਂ ਮੁੱਖ ਖਬਰਾਂ। ਅੱਜ ਐਸ ਸੀ ਬੀ ਸੀ ਮਹਾਂ ਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ 131ਵੇਂ ਦਿਨ ਸ਼ੇਰੇ ਪੰਜਾਬ ਅਕਾਲੀ ਦਲ ਦੇ ਸੀਨੀਅਰ ਆਗੂ ਰਸਪਾਲ ਸਿੰਘ, ਗੁਰਨਾਮ ਸਿੰਘ ਸਿੱਧੂ, ਬਲਵਿੰਦਰ ਸਿੰਘ, ਗੁਰਦੀਪ ਸਿੰਘ ਬਠਿੰਡਾ ਆਪਣੇ ਸਾਥੀਆਂ ਸਮੇਤ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਆਪਣਾ ਪੂਰਨ ਸਮਰਥਨ ਮੋਰਚੇ ਨੂੰ ਦੇਣ ਦਾ ਐਲਾਨ ਕੀਤਾ। ਮੋਰਚੇ ਦੇ ਸੀਨੀਅਰ ਆਗੂ ਰੇਸ਼ਮ ਸਿੰਘ ਕਾਹਲੋਂ ਅਤੇ ਗੁਰਮੁਖ ਸਿੰਘ ਢੋਲਣ ਮਾਜਰਾ ਨੇ ਉਹਨਾਂ ਨੂੰ ਜੀ ਆਇਆਂ ਆਖਿਆ। ਇਸ ਸਮੇਂ ਆਏ ਆਗੂਆਂ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਨੂੰ ਜਲਦ ਤੋਂ ਜਲਦ ਮੋਰਚੇ ਦੀਆਂ ਮੰਗਾਂ ਮੰਨ ਕੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਇਸ ਸਮੇਂ ਮੋਰਚੇ ਤੇ ਅਹੂਜਾ ਜੀ, ਕਰਮਜੀਤ ਸਿੰਘ ਐਨੋ, ਵੇਦ ਪ੍ਰਕਾਸ਼, ਬਲਵਿੰਦਰ ਸਿੰਘ ਗਿੱਲ, ਕਮਲ ਕੁਮਾਰ ਆਦਿ ਹਾਜ਼ਰ ਸਨ। ਮੋਰਚੇ ਤੇ ਆਏ ਆਗੂਆਂ ਨੇ ਪ੍ਰੈਸ ਨਾਲ ਜੋ ਗੱਲਬਾਤ ਕੀਤੀ, ਆਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਸ਼ੇਰੇ ਪੰਜਾਬ ਅਕਾਲੀ ਦਲ ਦੇ ਆਗੂ ਜਥੇਦਾਰ ਰਛਪਾਲ ਸਿੰਘ ਜੀ, ਜਥੇਦਾਰ ਗੁਰਨਾਮ ਸਿੰਘ ਜੀ ਸਿੱਧੂ, ਜਥੇਦਾਰ ਬਲਵਿੰਦਰ ਸਿੰਘ ਜੀ, ਜਥੇਦਾਰ ਗੁਰਦੀਪ ਸਿੰਘ ਜੀ ਬਠਿੰਡਾ ਸਾਹਿਬ ਤੇ ਹੋਰ ਸਾਰੇ ਬਹੁਤ ਸਾਰੇ ਆਗੂ ਜਿਹੜੇ ਅੱਜ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਉੱਤੇ ਪਹੁੰਚੇ ਨੇ, ਜਿਹੜਾ ਐਸ ਸੀ ਬੀ ਸੀ ਮਹਾਂ ਪੰਚਾਇਤ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 21 ਦਸੰਬਰ ਤੋਂ 7 ਫੇਜ਼ ਦੀਆਂ ਲਾਈਟਾਂ ਤੇ ਸ਼ੁਰੂ ਕੀਤਾ ਹੋਇਆ ਹੈ, ਜਿਸ ਦੇ ਵਿੱਚ ਜਾਅਲੀ ਸਰਟੀਫਿਕੇਟਾਂ ਦੇ ਖਿਲਾਫ ਇਨਕਮ ਲਿਮਟ ਬਰਾਬਰ ਕਰਨ ਦੀ ਗੱਲ, ਆਰਟੀਈ ਕਾਨੂੰਨ, ਰਾਈਟ ਟੂ ਐਜੂਕੇਸ਼ਨ ਕਾਨੂੰਨ ਪੰਜਾਬ ਦੇ ਵਿੱਚ ਲਾਗੂ ਕਰਨ ਦੀ ਗੱਲ, ਪੋਸਟ ਮੈਟ੍ਰਿਕ ਸਕਾਲਰਸ਼ਿਪ ਘਪਲੇ ਦੀ ਗੱਲ, ਨਰੇਗਾ ਵਰਕਰਾਂ, ਮਜ਼ਦੂਰਾਂ ਤੇ ਹੋਰ ਮਜ਼ਦੂਰਾਂ ਦੀ ਗੱਲ, ਮੁਲਾਜ਼ਮਾਂ ਦੀ ਗੱਲ, ਮੰਗਾਂ ਜਿਹੜੀਆਂ ਬਾਰ-ਬਾਰ ਪੰਜਾਬ ਸਰਕਾਰ ਨੂੰ ਚੇਤੇ ਕਰਵਾ ਰਹੇ ਹਾਂ, ਮੰਗ ਪੱਤਰ ਦਿੱਤੇ ਗਏ ਨੇ, ਪਰ ਸਰਕਾਰ ਦੇ ਕੰਨਾਂ ਦੇ ਉੱਤੇ ਹਲੇ ਜੂੰ ਨਹੀਂ ਸਰਕੀ। ਉਸ ਦੇ ਲਈ ਅਸੀਂ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ ਸ਼ੇਰੇ ਪੰਜਾਬ ਅਕਾਲੀ ਦਲ ਦੇ ਆਗੂਆਂ ਦਾ, ਜਿਨ੍ਹਾਂ ਨੇ ਸਾਡੇ ਵਿੱਚ ਆ ਕੇ ਮੋਰਚੇ ਨੂੰ ਹਮਾਇਤ ਦੇ ਕੇ ਸਾਡਾ ਹੌਸਲਾ ਵਧਾਇਆ, ਮੋਰਚੇ ਨੂੰ ਉਤਸ਼ਾਹਿਤ ਕੀਤਾ। ਸੋ ਮੈਂ ਬੇਨਤੀ ਕਰਾਂਗਾ ਸਰਦਾਰ ਬਲਵਿੰਦਰ ਸਿੰਘ ਜੀ, ਜਿਹੜੇ ਬਹੁਤ ਲੰਬੇ ਸਮੇਂ ਤੋਂ ਪੰਜਾਬੀਆਂ ਦੀ, ਪੰਜਾਬ ਦੀ, ਪੰਜਾਬ ਦੇ ਹੱਕਾਂ ਦੀ, ਹਰ ਇੱਕ ਵਰਗ ਦੀ ਲੜਾਈ ਲੜ ਰਹੇ ਨੇ, ਕਿ ਉਹ ਮੋਰਚੇ ਦੀ ਹਮਾਇਤ ਦੇ ਵਿੱਚ ਆਪਣੇ ਵਿਚਾਰ ਪੇਸ਼ ਕਰਨਗੇ। ਸਰਦਾਰ ਬਲਵਿੰਦਰ ਸਿੰਘ ਜੀ।
ਮਾਤ ਕਰਾਮਾਤ ਹੁੰਦੀ ਹੈ।
ਜਦੋਂ ਚਾਰ ਭੈਣ ਭਰਾ ਇਕੱਠੇ ਹੋ ਜਾਣ, ਉਹ ਇੱਕ ਸ਼ਕਤੀ ਬਣ ਜਾਂਦੀ ਹੈ। ਇਹ ਵੀ ਇੱਕ ਵੱਡੇ ਪਰਿਵਾਰ ਵਾਲੀ ਗੱਲ ਹੈ, ਜਿਹੜੇ ਜੁੜ ਕੇ ਇਕੱਠੇ ਹੋ ਕੇ ਇੱਕ ਰਸਤੇ ਤੇ ਚੱਲਣਾ, ਉਹ ਜ਼ਰੂਰ ਕਾਮਯਾਬੀ ਦਾ ਰਾਹ ਮਿਲੂਗਾ। ਜਿਵੇਂ ਸਿਆਣਿਆਂ ਨੇ ਆਲਰੇਡੀ ਕਿਹਾ ਕਿ ਜਮਾਤ ਕਰਾਮਾਤ ਹੈ, ਸੋ ਇਹ ਜਮਾਤ ਵਿੱਚ ਰਲ ਕੇ ਚੱਲਣਾ, ਇੱਕ ਦੂਜੇ ਦਾ ਦੁੱਖ ਦਰਦ ਵੰਡਾਉਣਾ, ਤੇ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਕਾਮਯਾਬੀ ਨਾ ਹੋਵੇ। ਸੋ ਬਹੁਤ ਵੱਡਾ ਉਪਰਾਲਾ ਹੈ ਜੋ ਜੁੜ ਕੇ ਕਰ ਰਹੇ ਹੋ। ਗੁਰੂ ਮਹਾਰਾਜ ਦੀ ਵੀ ਕਿਰਪਾ ਹੈ, ਕਿਉਂਕਿ ਤੁਸੀਂ ਉਹ ਧਿਆਨ ਵਿੱਚ ਰੱਖਦੇ ਹੋ। ਜਿਵੇਂ ਕਹਿੰਦੇ, ਪਰਮੇਸ਼ਰ ਤੋਂ ਭੁੱਲਿਆਂ ਵਿਆਪਣ ਸਭੇ ਰੋਗ। ਜੇ ਪਰਮੇਸ਼ਰ ਦੇ ਪਹਿਰੇ ਹੇਠ ਜਮਾਤ ਕਰਾਮਾਤ ਕਰਕੇ ਆਪਣੇ ਸਾਰੇ ਭੈਣ ਭਰਾਵਾਂ ਨੂੰ ਇਕੱਠੇ ਕਰਕੇ ਦੁੱਖ ਦਰਦ ਵੰਡਾਈਏ ਤੇ ਕੋਈ ਅਗਲਾ ਰਾਹ ਕੱਢੀਏ ਤਾਂ ਜ਼ਰੂਰ ਨਿਕਲਦਾ ਹੈ। ਇਸ ਲਈ ਸਾਰੇ ਵਧਾਈ ਦੇ ਪਾਤਰ ਹੋ। ਮੇਰੇ ਵੱਲੋਂ ਤਾਂ ਬਹੁਤ ਸੋਹਣੀ ਸੁਲਝੀ ਤੇ ਸੁਲਝਾਈ ਗੱਲ ਹੈ ਜੋ ਇੱਕ ਜਮਾਤ ਇਕੱਠੀ ਹੋ ਕੇ ਮੁਹਿੰਮ ਨੂੰ ਤੋਰ ਰਹੇ ਹੋ। ਜਮਾਤ ਜ਼ਰੂਰ ਆਪਣੀ ਕਰਾਮਾਤ ਦਿਖਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ 131ਵੇਂ ਦਿਨ ਤੇ ਮੋਰਚਾ ਮੋਹਾਲੀ ਗੁਰਦੁਆਰਾ ਅੰਬ ਸਾਹਿਬ ਦੇ ਨੇੜੇ ਲੱਗਿਆ ਹੋਇਆ ਹੈ। ਅੱਜ ਸਾਡੇ ਕੋਲ ਪੰਥ ਦੀਆਂ ਵਿਸ਼ੇਸ਼ ਹਸਤੀਆਂ ਸਰਦਾਰ ਗੁਰਦੀਪ ਸਿੰਘ ਬਠਿੰਡਾ ਜੀ, ਜੋ ਕਿ ਪ੍ਰਧਾਨ ਨੇ ਸ਼ੇਰੇ ਪੰਜਾਬ ਅਕਾਲੀ ਦਲ ਦੇ, ਬੜੇ ਪੁਰਾਣੇ ਸੋਚ ਵਿਚਾਰ ਵਾਲੇ ਪੰਥ ਦਰਦੀ ਲੀਡਰ ਨੇ, ਜਿਨ੍ਹਾਂ ਨੇ ਪੰਥ ਦੀ ਅਗਵਾਈ ਲੰਬੇ ਸਮੇਂ ਤੋਂ ਅੱਜ ਦੀ ਅਖਬਾਰ ਦੇ ਚਲਾ ਕੇ ਵੀ ਕੀਤੀ ਕਲਮ ਦੇ ਨਾਲ, ਔਰ ਸੰਤਾਂ ਦੇ ਨਾਲ ਇਹਨਾਂ ਦਾ ਬੜਾ ਪਿਆਰ ਸੀ, ਸਾਹਿਬ ਕਾਂਸ਼ੀ ਰਾਮ ਜੀ ਨਾਲ ਵੀ ਬੜਾ ਪਿਆਰ ਸੀ, ਔਰ ਖਾਸ ਕਰਕੇ ਸਮੁੱਚੇ ਵਰਗ ਨੂੰ ਨਾਲ ਲੈ ਕੇ ਚੱਲਣ ਵਾਲੀ ਹਸਤੀ ਹੈ ਸਰਦਾਰ ਗੁਰਦੀਪ ਸਿੰਘ ਬਠਿੰਡਾ ਜੀ। ਉਰੇ ਸਾਰੇ ਸਾਥੀਆਂ ਦੇ ਨਾਲ ਪਹੁੰਚੇ ਨੇ। ਇਹਨਾਂ ਦੇ ਨਾਲ ਸਰਦਾਰ ਬਲਵਿੰਦਰ ਸਿੰਘ ਜੀ, ਜੋ ਕਿ ਹਮੇਸ਼ਾ ਪੰਜਾਬ ਦੇ ਭਲੇ ਦੀ ਗੱਲ ਕਰਦੇ ਨੇ। ਸਰਦਾਰ ਗੁਰਨਾਮ ਸਿੰਘ ਸਿੱਧੂ ਜੀ, ਸਾਰੀ ਜ਼ਿੰਦਗੀ ਜਿਨ੍ਹਾਂ ਨੇ ਪੰਥ ਦੇ ਹਿੱਤ ਚ ਲਾਈ ਹੈ ਔਰ ਪੰਥ ਵੀ ਪੂਰੀ ਇਹਨਾਂ ਦੀ, ਪੰਥ ਦੇ ਸਾਰੇ ਆਗੂ ਕਦਰ ਕਰਦੇ ਨੇ। ਸਰਦਾਰ ਰਛਪਾਲ ਸਿੰਘ ਜੀ ਸੀਨੀਅਰ ਆਗੂ ਨੇ ਸ਼ੇਰੇ ਪੰਜਾਬ ਅਕਾਲੀ ਦਲ ਦੇ। ਸਿੱਧੂ ਸਾਹਿਬ ਅਤੇ ਹੋਰ ਸਾਡੇ ਸਿੰਘ ਸਾਹਿਬ ਜਿਹੜੇ ਬੜੇ ਸਤਿਕਾਰਯੋਗ ਨੇ, ਨਿਹੰਗ ਸਿੰਘ ਜਥੇਬੰਦੀ ਤੇ ਹੋਰ ਬਹੁਤ ਸਾਰੇ ਸਾਥੀ, ਅਹੂਜਾ ਸਾਹਿਬ ਵੀ ਬੈਠੇ ਆ, ਬਾਊ ਬੇਜ ਜੀ, ਕਰਮਜੀਤ ਜੀ, ਢੋਲਣ ਮਾਜਰਾ ਸਾਹਿਬ ਨੇ ਸਟੇਜ ਚਲਾਈ ਹੈ, ਸਰਦਾਰ ਸਾਹਿਬ ਆਏ ਨੇ, ਬੜੇ ਰਿਗਾਰਡ ਕਰਦੇ ਆ ਬਰਾੜ ਸਾਹਿਬ ਦਾ। ਔਰ ਮੈਂ ਅੰਤ ਦੇ ਵਿੱਚ ਆਈਆਂ ਹੋਈਆਂ ਸੰਗਤਾਂ ਦਾ ਜਿੱਥੇ ਧੰਨਵਾਦ ਕਰਨਾ, ਉੱਥੇ ਇੱਕ ਗੱਲ ਜ਼ਰੂਰ ਕਹਾਂਗਾ, ਬਠਿੰਡਾ ਸਾਹਿਬ, ਤੁਹਾਡੇ ਆਉਣ ਦੇ ਨਾਲ ਭਗਵੰਤ ਮਾਨ ਤੇ ਇਹ ਜ਼ਰੂਰ ਸੁਨੇਹਾ ਜਾਏਗਾ ਭਗਵੰਤ ਮਾਨ ਕੋਲ। ਕਿਉਂ? ਇੱਕ ਦਿਨ ਇੱਕ ਵੀਡੀਓ ਬੜੀ ਚੱਲ ਰਹੀ ਹੈ ਫੇਸਬੁੱਕ ਤੇ, ਉਹ ਤੁਹਾਡਾ ਨਾਂ ਲੈ ਰਿਹਾ ਬਾਰ-ਬਾਰ। ਸਰਦਾਰ ਗੁਰਦੀਪ ਸਿੰਘ ਜੀ, ਸਰਦਾਰ ਗੁਰਦੀਪ ਸਿੰਘ ਬਰਾੜ ਸਾਹਿਬ ਕਹਿ ਰਹੇ ਨੇ ਜੀ ਉਹ ਇੱਕ ਵੀਡੀਓ ਦੇ ਵਿੱਚ। ਉਹ ਤੁਹਾਡੇ ਤੋਂ, ਤੁਹਾਡਾ ਉਹ ਜਾਣੂ ਆ ਬੜਾ ਪੁਰਾਣਾ, ਕਿਉਂਕਿ ਤੁਸੀਂ ਗਰਾਸ ਰੂਟ ਤੇ ਕੰਮ ਕੀਤਾ ਹੋਇਆ। 3 ਉਰੇ ਫਰਵਰੀ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਦੇ ਪੋਤੇ ਡਾਕਟਰ ਭੀਮ ਰਾਓ ਯਸ਼ਵੰਤ ਅੰਬੇਡਕਰ ਜੀ ਆਏ ਸੀ। ਉਹ ਤੋਂ ਤੁਰੰਤ ਬਾਅਦ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਇਸ ਮੋਰਚੇ ਬਾਰੇ ਬੋਲੇ ਸੀ ਕਿ ਮੈਂ ਇਹਨਾਂ ਸਾਰੇ ਕੰਮਾਂ ਤੇ ਆਪ ਧਿਆਨ ਦੇ ਕੇ ਕਾਰਵਾਈ ਕਰਾਂਗਾ। ਅੱਜ ਤੁਸੀਂ ਆਏ ਹੋ, ਲੱਗਦਾ ਵੀ ਭਗਵੰਤ ਮਾਨ ਨੂੰ ਜ਼ਰੂਰ ਇਸ ਗੱਲ ਲਈ ਚਿੰਤਤ ਹੋਣਾ ਪਏਗਾ। ਔਰ ਤੁਹਾਡੀ ਜਾਣਕਾਰੀ 'ਚ ਅਸੀਂ ਦੱਸ ਦਈਏ, ਇੱਥੇ 14 ਅਪ੍ਰੈਲ ਨੂੰ ਉਹਨਾਂ ਦਾ OSD ਹੈ ਕੋਈ ਸਰਦਾਰ, ਹਾਂਜੀ, ਇੰਦਰਪਾਲ ਜੀ, ਜੋ ਕਿ PCS ਅਫਸਰ ਨੇ, ਉਹ ਵੀ ਆ ਕੇ ਗਏ ਨੇ। ਉਹਨਾਂ ਨੇ ਕਿਹਾ ਸੀ ਕਿ ਮੋਰਚੇ ਦੀ ਜਿਹੜੀ ਕਮੇਟੀ ਉਹਦੇ ਨਾਲ ਤੁਹਾਡੀ CM ਸਾਹਿਬ ਨਾਲ ਮੀਟਿੰਗ ਕਰਾਵਾਂਗੇ। ਸੋ ਅੱਜ ਮੀਟਿੰਗ ਹਾਲੇ ਹੋਈ ਨਹੀਂ ਹੈਗੀ। ਭਗਵੰਤ ਮਾਨ ਜੀ ਨੂੰ ਸੁਸਤੀ ਬਹੁਤ ਹੈ, ਪਰ ਅੱਜ ਤੁਹਾਡੇ ਆਉਣ ਨਾਲੋਂ ਐਕਟਿਵ ਹੋਣਗੇ ਤੇ ਇਸ ਕਰਕੇ ਪੂਰੇ ਜਥੇ ਦਾ ਅਸੀਂ ਦਿਲ ਦੀ ਗਹਿਰਾਈਆਂ ਤੋਂ SCBC ਮਹਾਂ ਪੰਚਾਇਤ ਸਵਾਗਤ ਕਰਦੀ ਹੈ, ਹਮੇਸ਼ਾ ਤੁਹਾਡੇ ਨਾਲ ਹੈ। ਔਰ ਮੈਂ ਅੰਤ ਦੇ ਵਿੱਚ ਇੱਕ ਗੱਲ ਸਰਦਾਰ ਗੁਰਦੀਪ ਸਿੰਘ ਬਠਿੰਡਾ ਜੀ ਦੀ ਤਾਰੀਫ ਕਹਿ ਲਓ ਜਾਂ ਉਹਨਾਂ ਦੇ ਲੰਬੇ ਸੰਘਰਸ਼ ਬਾਰੇ ਕਹਿਣਾ ਹੈ। ਸਰਦਾਰ ਜੀ, ਤੁਹਾਨੂੰ ਸਾਰਾ ਪੰਜਾਬ ਉਡੀਕ ਰਿਹਾ। ਤੁਹਾਡਾ ਜਿਹੜਾ ਸਬਰ ਹੈ, ਤੁਹਾਡਾ ਨਰਮਾਈ, ਉਹਨੂੰ ਪੰਜਾਬ ਸੁਣ ਰਿਹਾ, ਦੇਖ ਰਿਹਾ। ਅੱਜ ਪੰਜਾਬ ਨੂੰ ਇੱਕ ਵਧੀਆ ਲੀਡਰਸ਼ਿਪ ਦੀ ਲੋੜ ਹੈ, ਜਿੱਥੇ ਦੂਜੇ ਉੱਪਰ ਥੱਲੇ ਵਾਲੇ ਜਿਹੜੇ ਦਲ ਨੇ, ਅੰਦਰ ਖਾਤੇ ਸਮਝੌਤੇ ਕਰਨ ਵਾਲੇ, ਉਹ ਸਾਰੇ ਫੇਲ ਹੁੰਦੇ ਜਾ ਰਹੇ ਨੇ। ਸਾਰਾ ਸਮੁੱਚਾ ਵਰਗ ਤੁਹਾਡੇ ਨਾਲ ਹੈ, ਅਸੀਂ ਵੀ ਤੁਹਾਡੇ ਨਾਲ ਆ, ਕਿਉਂਕਿ ਸਾਹਿਬ ਕਾਂਸ਼ੀ ਰਾਮ ਨੇ ਇਹ ਗੱਲ ਕਹੀ ਸੀ ਕਿ ਤੁਹਾਡੇ ਨਾਲ ਤਾਂ ਉਹਨਾਂ ਦਾ ਬੜਾ ਪਿਆਰ ਸੀ ਕਿ ਸੰਤ ਜਰਨੈਲ ਸਿੰਘ ਉਹ ਜਰਨੈਲ ਹੈ ਜਿਹੜਾ ਕਦੇ ਝੁਕਿਆ ਨਹੀਂ। ਤੇ ਹਰਭਜਨ ਸਿੰਘ ਲਾਖਾ ਜੀ ਨੂੰ ਉਹਨਾਂ ਨੇ ਸੰਤਾਂ ਦੇ ਸ਼ਹੀਦੀ ਤੋਂ ਬਾਅਦ ਘਰ ਭੇਜਿਆ ਸੀ ਵੀ ਜਾ ਸੰਤਾਂ ਦਾ ਘਰ ਦੇਖ ਕੇ ਆ ਕਿੱਦਾਂ ਦਾ। ਤਾਂ ਲਾਖਾ ਜੀ ਨੇ ਰਿਪੋਰਟ ਦਿੱਤੀ ਕਿ ਬਾਲੇ ਕੜੀਆਂ ਪਈਆਂ ਹੋਈਆਂ ਨੇ। ਸਾਹਿਬ ਕਾਂਸ਼ੀ ਰਾਮ ਨੇ ਕਿਹਾ, ਇਹ ਅਸਲੀ ਸੰਤ ਹੈ, ਜੇ ਸੰਤ ਚਾਹੁੰਦੇ ਤਾਂ ਅਰਬਪਤੀ ਬਣ ਸਕਦੇ ਸੀ ਕੌਮ ਨੂੰ ਵੇਚ ਕੇ, ਪਰ ਉਹਨਾਂ ਨੇ ਕੌਮ ਵੇਚੀ ਨਹੀਂ, ਸ਼ਹਾਦਤ ਦਿੱਤੀ ਹੈ। ਇਸ ਕਰਕੇ ਉਹਨਾਂ ਨੂੰ ਸਲਾਮ ਵੀ ਹੈ ਔਰ ਸਾਡਾ ਤੁਹਾਨੂੰ ਦੇਖ ਕੇ ਮਨ ਖੁਸ਼ ਹੁੰਦਾ। ਉਰੇ ਆਇਆਂ ਨੂੰ, ਜੀ ਆਇਆਂ ਨੂੰ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।